ਲਾਉਂਦੇ ਸੀ ਅਜਿਹਾ ਜੁਗਾੜ ਕਿ ਸੋਚੀ ਪੈ ਜਾਂਦੇ ਸੀ ਲੋਕ। ਕਦੇ ਨਹੀਂ ਦੇਖੇ ਹੋਣੇ ਅਜਿਹੇ ਚੋਰ। ਫਿਲਮੀ ਐਕਟਰ ਤੋਂ ਘੱਟ ਨਹੀਂ ਆ ਇਹਨਾਂ ਦੀ ਕਲਾਕਾਰੀ। ਤਸਵੀਰਾਂ 'ਚ ਜੋ ਤੁਸੀਂ ਇਹ ਮੁੰਡੇ ਵੇਖ ਰਹੇ ਹੋ, ਦਰਅਸਲ ਇਹ ਚੋਰ ਨੇ ਤੇ ਚੋਰੀ ਦੇ ਅਜਿਹੇ ਜੁਗਾੜ ਲਾਏ ਕਿ ਲੋਕਾਂ ਨੂੰ ਵੀ ਹੈਰਾਨ ਕਰ ਦਿੱਤਾ ਕਿ ਕਿੰਨਾ ਦਿਮਾਗ ਇਹਨਾਂ ਨੇ ਸਿਰਫ ਚੋਰੀ ਦੇ ਪਿੱਛੇ ਲਾਇਆ, ਤੇ ਜੇ ਇੰਨਾ ਦਿਮਾਗ ਇਹ ਕਿਸੇ ਚੰਗੇ ਪਾਸੇ ਲਾਉਂਦੇ ਤਾਂ ਸ਼ਾਇਦ ਭਵਿੱਖ ਦੇ ਵਿੱਚ ਕੁਝ ਬਣ ਸਕਦੇ ਸੀ। ਪਰ ਜੋ ਚੋਰੀ ਦੇ ਇਹਨਾਂ ਦੇ ਜੁਗਾੜ ਤੁਸੀਂ ਸੁਣੋਗੇ, ਕਾਰਨਾਮੇ ਸੁਣੋਗੇ ਤਾਂ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇਹ ATM ਚੋਰ ਨੇ। ATM ਦੇ ਵਿੱਚੋਂ ਇਸ ਤਰੀਕੇ ਦੇ ਨਾਲ ਪੈਸੇ ਕੱਢਦੇ ਸੀ ਕਿ ਚੰਗੇ ਭਲੇ ਬੰਦੇ ਨੂੰ ਵੀ ਪਤਾ ਨਹੀਂ ਸੀ ਲੱਗਦਾ। ਤੁਸੀਂ ਇਹਨਾਂ ਦੇ ਕਾਰਨਾਮੇ ਸੁਣ ਕੇ, ਇਹਨਾਂ ਦੀ ਕਰਤੂਤ ਸੁਣ ਕੇ ਹੈਰਾਨ ਰਹਿ ਜਾਵੋਗੇ ਕਿ ਛੋਟੀਆਂ ਉਮਰਾਂ ਨੇ ਤੇ ਕਿਹੜੇ ਪਾਸੇ ਇਹ ਮੁੰਡੇ ਲੱਗੇ ਹੋਏ ਨੇ। ਤਸਵੀਰਾਂ 'ਚ ਜੋ ਤੁਸੀਂ ਇਹ ਮੁੰਡੇ ਵੇਖ ਰਹੇ ਹੋ, ਦਰਅਸਲ ਇਹ ATM ਦੇ ਵਿੱਚੋਂ ਪੈਸੇ ਕੱਢਦੇ ਸੀ, ਪਰ ਪੈਸੇ ਇਸ ਤਰ੍ਹਾਂ ਕੱਢਦੇ ਸੀ ਕਿ ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਦਾ। ਇੰਨੀ ਸਫਾਈ ਦੇ ਨਾਲ ਇਹ ਪੈਸੇ ਕੱਢਦੇ ਸੀ ਤੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਕਿਸ ਤਰ੍ਹਾਂ ਘੱਟਾ ਪਾਉਂਦੇ ਸੀ। ਦਰਅਸਲ ਇਹ ATM ਦੇ ਵਿੱਚ ਜਿੱਥੋਂ ਪੈਸੇ ਨਿਕਲਦੇ ਨੇ ਸ਼ਟਰ ਦੇ ਵਿੱਚੋਂ, ਤਾਂ ਉਹਦੇ ਉੱਪਰ ਉਹ ਚੇਪੀ ਲਾ ਦਿੰਦੇ ਸੀ। ਉਸ ਤੋਂ ਬਾਅਦ ਕੋਈ ਵੀ ਜਦੋਂ ਜਾਂਦਾ ਸੀ ATM ਦੇ ਵਿੱਚੋਂ ਪੈਸੇ ਕਢਾਉਣ ਦੇ ਲਈ, ਤਾਂ ਲੋਕਾਂ ਨੂੰ ਇਹ ਲੱਗਦਾ ਸੀ ਕਿ ਮੇਰੇ ਪੈਸੇ ਸ਼ਾਇਦ ਅੜ ਗਏ ਨੇ, ਹੋ ਸਕਦਾ ਅਕਾਊਂਟ ਦੇ ਵਿੱਚ ਦੁਬਾਰਾ ਰਿਫੰਡ ਹੋਣਗੇ, ਪਰ ਉਹ ਇਹ ਸੋਚ ਕੇ ATM ਤੋਂ ਬਾਹਰ ਚਲੇ ਜਾਂਦੇ ਸੀ। ਉਸ ਤੋਂ ਬਾਅਦ ਇਹ ਬਦਮਾਸ਼ ਇਹ ਆਉਂਦੇ ਸੀ ATM ਦੇ ਵਿੱਚੋਂ, ਉੱਥੋਂ ਜਿਹੜੀ ਚੇਪੀ ਲੱਗੀ ਹੁੰਦੀ ਸੀ, ਟੇਪ ਲੱਗੀ ਹੁੰਦੀ ਸੀ, ਉਹਨੂੰ ਟੇਪ ਨੂੰ ਲਾਉਂਦੇ ਸੀ ਤੇ ਜਿਹੜੇ ਵਿੱਚ ਫਸੇ ਹੁੰਦੇ ਸੀ ਪੈਸੇ, ਉਹ ਲੈ ਕੇ ਫਰਾਰ ਹੋ ਜਾਂਦੇ ਸੀ। ਉਸ ਤੋਂ ਬਾਅਦ ਤੁਸੀਂ ਸੁਣੋ ਕਿ ਕਿਸ ਤਰ੍ਹਾਂ ਇਹਨਾਂ ਦਾ ਭਾਂਡਾ ਫੁੱਟਿਆ, ਕਿਵੇਂ ਇਹ ਲੋਕਾਂ ਦੇ ਹੱਥੇ ਚੜੇ ਤੇ ਉਸ ਤੋਂ ਬਾਅਦ ਕਿਵੇਂ ਇਹਨਾਂ ਦੀ ਪੂਰੀ ਛਿੱਤਰ ਪਰੇਡ ਹੁੰਦੀ ਹੈ। ਇਹ ਤੁਸੀਂ ਆਪ ਹੀ ਉਹਨਾਂ ਲੋਕਾਂ ਤੋਂ ਸੁਣੋ ਜਿਨ੍ਹਾਂ ਨੇ ਇਹਨਾਂ ਦੀ ਛਿੱਤਰ ਪਰੇਡ ਕੀਤੀ, ਜਿਨ੍ਹਾਂ ਨੇ ਇਹਨੂੰ ਬੜੀ ਸਕੀਮ ਦੇ ਲਾ ਕੇ ਨਾਲ ਲਾ ਕੇ ਫੜਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਜਿਹੜੀ ATM ਦੇ ਵਿੱਚ ਕੱਲ ਤਿੰਨ ਦੋਸ਼ੀ ਫੜੇ ਨੇ, ਕਦੋਂ ਦੀ ਘਟਨਾ ਤੇ ਕੀ ਹੈ ਪੂਰਾ ਮਾਮਲਾ?
ਕੱਲ 4 ਵਜੇ ਦੀ ਗੱਲ ਹੈ ਜੀ ਇਹ। ਕੱਲ 4 ਵਜੇ ਨਾਲ ਕੋਈ ਪਰਸਨ ਆਇਆ ਹੋਣਾ ਇੱਥੇ ਪੈਸੇ ਕਢਾਉਣ ਲਈ ਤੇ ਆਪਣੇ ਸਰਦਾਰ ਜੀ ਕੋਲ ਆ ਕੇ ਕਹਿੰਦੇ ਵੀ ਮੇਰਾ ਨਾ 1000 ਰੁਪਇਆ ਮੈਂ ਕਢਾਇਆ, ਨਿਕਲਿਆ ਨਹੀਂ ਬਾਹਰ ਮੇਰਾ। ਤੇ ਇਹਨਾਂ ਨੇ ਜਾ ਕੇ ਚੈੱਕ ਕਰਿਆ, ਉੱਥੇ ਇੱਕ ਨਾ ਸਟ੍ਰਿਪ ਲਗਾਈ ਹੋਈ ਸੀ ਡਬਲ ਟੇਪ ਕਰਕੇ। ਇਹਨਾਂ ਨੇ ਜਦੋਂ ਕੱਢੀ ਤਾਂ ਵਿੱਚੋਂ 1000 ਰੁਪਇਆ ਬਾਹਰ ਆ ਗਿਆ। 1000 ਰੁਪਇਆ ਮੌਕੇ ਤੇ ਮੁੰਡੇ ਨੂੰ ਦੇਤਾ ਜਿਹੜਾ ਸੀਗਾ, ਜਿਹੜਾ ਕਢਾਉਣ ਆਇਆ ਸੀਗਾ ਪੈਸੇ। ਤੇ ਫਿਰ ਇਹਨਾਂ ਨੇ ਫੋਨ ਮਾਰਿਆ ਬਾਊਆਂ ਨੂੰ ਆਪਣੇ ਵੀ ਇੱਦਾਂ ਇੱਦਾਂ ਵੀ ਇੱਥੇ ATM ਦੇ ਵਿੱਚ ਵਾਰਦਾਤ ਹੋਈ ਹੈ, ਵੀ ਚੈੱਕ ਕਰੋ ਵੀ ਕੌਣ ਬੰਦੇ ਸੀ, ਕਿਹੜੇ ਸੀਗੇ।
ਤੇ ਜਦੋਂ ਵੀਡੀਓ 'ਚ ਕੱਢੀ, ਅਸੀਂ ਸਾਰਿਆਂ ਨੇ ਦੇਖਿਆ ਤੇ ਅਸੀਂ ਨਿਗਾਹ ਮਾਰੀ ਇੱਧਰ ਤੋਂ, ਸਾਨੂੰ ਦਿਖ ਗਿਆ ਸਾਹਮਣੇ ਬੈਠੇ ਉਹ ਚਾਰੋਂ ਬੰਦੇ, ਤਿੰਨੋਂ ਬੰਦੇ।
ਹੂੰ।
ਤੇ ਅਸੀਂ ਉਹਨਾਂ ਦੀ ਤਾਂਗ ਰੱਖੀ ਵੀ ਜਦੋਂ ਆਉਂਦੇ ਆ ਤੇ ਫਿਰ ਆਪਾਂ ਇਹਨਾਂ ਨੂੰ ਫੜਾਂਗੇ। ਅਸੀਂ ਗਏ ਨਹੀਂ ਉਹਨਾਂ ਕੋਲ। ਉਹੀ ਗੱਲ ਹੋਈ, ਅੱਧੇ ਪੌਣੇ ਘੰਟੇ ਬਾਅਦ ਉੱਪਰੋਂ ਜਦੋਂ ਇਹਨਾਂ ਨੇ ਦੇਖਿਆ ਵੀ 8-10 ਬੰਦੇ ਚਲੇ ਗਏ ਨੇ ਪੈਸੇ ਕਢਾ ਕੇ, ਇਹਨਾਂ ਨੂੰ ਹੋ ਗਿਆ ਵੀ ਸ਼ਾਇਦ ਪੈਸੇ ਵਿੱਚ ਫਸੇ ਹੀ ਹੋਣਗੇ, ਪਰ ਅਸੀਂ ਉਹ ਕੱਢ ਲਈ ਸੀਗੀ ਸਟ੍ਰਿਪ।
ਜੀ। ਠੀਕ ਹੈ।
ਤੇ ਉਹੀ ਗੱਲ ਹੋਈ, ਉਹ ਅੱਧੇ ਪੌਣੇ ਘੰਟੇ ਬਾਅਦ ਆਉਂਦੇ ਨੇ ਦੁਬਾਰਾ, ਉਹ ਅੰਦਰ ਵੜਦੇ ਆ, ਅਸੀਂ ਮੌਕੇ ਤੇ ਸ਼ਟਰ ਸਿੱਟ ਲਈਦਾ। ਦੋ ਮੁੰਡੇ, ਦੋ ਲੇਡੀਜ਼ ਦੇ ਬੰਦਾ ਜਿਹੜੇ ਸੀਗੇ ਉਹ ਅੰਦਰ ਹੀ ਸੀਗੇ, ਇੱਕ ਮੁੰਡਾ ਬਾਹਰ ਫੜ ਲਿਆ ਸੀ।
ਜੀ।
ਮੁੰਡਾ ਜਿਹੜਾ ਅੰਦਰ ਸੀਗੇ ਉਹ ਕੋਈ ਹੋਊਗੇ ਕੋਈ 40 ਦੇ ਆਸ-ਪਾਸ ਦੀ ਏਜ ਹੋਊਗੀ ਉਹਨਾਂ ਦੀ, ਤੇ ਮੁੰਡਾ ਸੀ ਜਿਹੜਾ ਕੋਈ 18-20 ਸਾਲ ਦਾ ਹੋਏਗਾ।
ਇਹ ਮੁੰਡਾ ਇਹਨਾਂ ਦਾ ਆਪਣਾ ਸੀ?
ਬ੍ਰਦਰ ਸੀਗਾ ਉਹਦਾ ਮੁੰਡੇ ਦਾ, ਉਹ ਮੁੰਡੇ ਦੇ ਭਰਾ ਭਰਜਾਈ ਸੀਗੇ ਉਹ।
ਹੂੰ। ਜੀ।
ਤੇ ਮੌਕੇ ਤੇ ਅਸੀਂ ਫੜ ਲਿਆ ਤੇ ਸ਼ਟਰ ਸ਼ੂਟਰ ਅਸੀਂ ਸਿੱਟ ਕੇ ਲੋਕ ਲਗਾ ਲਏ।
ਹੂੰ।
ਤੇ ਫਿਰ ਮੌਕੇ ਤੇ ਆਪਣੇ 7 ਨੰਬਰ ਥਾਣੇ ਅਸੀਂ ਫੋਨ ਕਰਿਆ, 7 ਨੰਬਰ ਤੋਂ ਫਿਰ ਪੁਲਿਸ ਇੱਥੇ ਪਹੁੰਚ ਗਈ ਸੀਗੀ।
ਅੱਛਾ, ਤੁਹਾਨੂੰ ਇਹਨਾਂ ਤੇ ਸ਼ੱਕ ਹੋਇਆ ਜਾਂ ਪਹਿਲਾਂ ਵੀ ਆਸੇ-ਪਾਸੇ ਕਿਸੇ ਦੇ ਨਾਲ ਇਹ ਘਟਨਾ ਵਾਪਰੀ ਹੈ?
ਨਹੀਂ, ਫਿਲਹਾਲ ਤਾਂ ਇਹ ਘਟਨਾ ਤਾਂ ਜੀ ਸਾਡੇ ਇਸ ਰੋਡ ਤੇ ਪਹਿਲੀ ਵਾਰੀ ਹੋਈ ਹੈ ਇਹ।
ਤਾਜਪੁਰ ਰੋਡ ਤੇ?
ਤਾਜਪੁਰ ਰੋਡ ਤੇ।
ਹਾਂ।
ਉੱਦਾਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਤਾਜਪੁਰ ਰੋਡ ਦਾ ਕੀ ਮਾਹੌਲ ਹੈ ਇਸ ਟਾਈਮ।
ਕੁਝ ਪਤਾ ਲੱਗ ਪਾਇਆ ਵੀ ਇਹ ਤਿੰਨੇ ਕਿੱਥੇ ਦੇ ਰਹਿਣ ਵਾਲੇ ਸੀ?
ਇਹ ਨੂਰ ਮਹਿਲ ਦੇ ਦੱਸਦੇ ਸੀਗੇ ਜੀ।
ਹੂੰ। ਤੇ ਇਹਨਾਂ ਦੇ ਮੌਕੇ ਤੇ ਇਹਨਾਂ ਦਾ ਕੁਝ ਕੋਲੋਂ ਕੁਝ ਬਰਾਮਦ ਵੀ ਹੋਇਆ?
ਹਾਂ ਜੀ, ਰਾਤੀ ਇਨਕੁਆਇਰੀ ਹੋਈ ਹੈ ਇਹਨਾਂ ਦੀ, ਨੂਰ ਮਹਿਲ ਦੇ ਨੇ ਇਹ ਬੰਦੇ ਸਾਰੇ। ਮੌਕੇ ਤੇ ਇਹਨਾਂ ਕੋਲ ਟੇਪ ਟੂਬ ਸੀਗੀ, ਕਟਰ ਸੀਗਾ ਜੀ, ਤੇ ਹੋਰ ਸੀਗੇ ਛੋਟੇ ਮੋਟਾ ਸਮਾਨ, ਬਾਕੀ ਬੈਗ ਬੂਗ ਸੀ, ਕੱਪੜੇ ਲੇਡੀ ਸੀਗੇ ਇਹਨਾਂ ਦੇ ਕੋਲ।
ਹਾਂ। ਹਾਂ।
ਬਾਕੀ ਤਾਂ ਥਾਣੇ ਵਾਲਿਆਂ ਨੂੰ ਜ਼ਿਆਦਾ ਪਤਾ ਹੋਏਗਾ ਵੀ ਕੀ ਸਮਾਨ ਨਿਕਲਿਆ ਵਿੱਚੋਂ ਦੀ। ਮੌਕੇ ਤੇ ਅਸੀਂ ਇਹ ਚੀਜ਼ਾਂ ਇਹਨਾਂ ਕੋਲ ਬਰਾਮਦ ਕਰੀਆਂ ਨੇ।
ਹਾਂ, ਤੇ ਪੁਲਿਸ ਨੂੰ ਇਨਫੋਰਮ ਕੀਤਾ ਫਿਰ ਮੌਕੇ ਤੇ?
ਮੌਕੇ ਤੇ ਆ ਗਈ ਸੀ ਪੁਲਿਸ ਜੀ, ਪੁਲਿਸ 10-15 ਮਿੰਟ 'ਚ ਪਹੁੰਚ ਗਈ ਸੀ ਸਾਡੇ ਕੋਲ।
ਹੂੰ।
ਭਾਈ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਚੋਰਾਂ ਦੇ ਜਿਹੜੇ ਹੌਸਲੇ ਆ ਕਿੰਨੇ ਕੁ ਬੁਲੰਦ ਹੁੰਦੇ ਪਏ ਆ?
ਬਹੁਤ ਜ਼ਿਆਦਾ ਬੁਲੰਦ ਹੋ ਗਿਆ ਜੀ ਤਾਜਪੁਰ ਰੋਡ ਤੇ ਤਾਂ ਜੀ ਇਹ ਮਾਹੌਲ ਹੋਇਆ ਪਿਆ ਜੀ, ਤੁਸੀਂ ਇਸ ਟਾਈਮ ਜਿੱਦਾਂ ਲੈ ਕੇ ਵੀ ਖੜੇ ਹੋ ਨਾ, ਤਾਂ ਕੁਝ ਨਹੀਂ ਪਤਾ ਕਦੋਂ ਆ ਕੇ ਖੋਹ ਕਰ ਲਵੇ ਕੋਈ ਬੰਦੇ।
ਤੇ ਜਿਵੇਂ
ਇਸ ਟਾਈਮ ਇਹ ਮਾਹੌਲ ਹੋਇਆ ਹੈ।
ਜਿਵੇਂ ਕੱਲ ਇੱਕ ਮੰਦਰ ਦੇ ਇੱਕ 35 ਔਰ 40 ਲੱਖ ਦੀ ਚੋਰੀ ਹੋਈ ਹੈ ਤੇ ਉਦਾਂ ਹੀ ਹੈ ਲਗਾਤਾਰ ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ ਹੋਏ ਆ।
ਹਾਂਜੀ। ਬਹੁਤ ਜ਼ਿਆਦਾ ਜੀ, ਲੁਧਿਆਣੇ ਦਾ ਮਾਹੌਲ ਬਹੁਤ ਖਰਾਬ ਹੈ ਜੀ ਤਾਜਪੁਰ ਰੋਡ ਦਾ ਆਪਣੇ ਖਾਸ।
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਜੀ, ਬੇਨਤੀ ਹੈ ਕਿ ਇਹਨਾਂ ਤੇ ਨੱਥ ਪਾਈ ਜਾਵੇ। ਨਿੱਤ ਵਾਰਦਾਤ ਹੋ ਰਹੀਆਂ ਨੇ, ਕਿੱਥੇ ਨਾ ਕਿਤੇ ਆਪਣਾ ਪ੍ਰਸ਼ਾਸਨ ਹੀ ਢਿੱਲਾ ਵਾ ਜੀ, ਨਹੀਂ ਤਾਂ ਇਹ ਕੰਮ ਰੂਟੀਨ ਦੇ ਵਿੱਚ ਸੁਣਨ ਨੂੰ ਮਿਲਦੇ, ਨਹੀਂ ਹੋਣਾ ਚਾਹੀਦਾ ਕੰਮ ਜੀ। ਅਸੀਂ ਖੁਦ ਰਾਤ ਨੂੰ ਸੋਚਦੇ ਹਾਂ 9 ਵਜੇ ਤੋਂ ਬਾਅਦ ਵੀ ਅਸੀਂ ਬਾਹਰ ਜਾਈਏ, ਤਾਜਪੁਰ ਰੋਡ ਤੇ ਜਾਈਏ ਕਿ ਨਾ ਜਾਈਏ। ਇਸ ਟਾਈਮ ਤਾਜਪੁਰ ਰੋਡ ਦਾ ਇਹ ਮਾਹੌਲ ਹੈ ਜੀ।
ਇੱਕ ਤਾਜਪੁਰ ਰੋਡ ਤੋਂ ਮਾਮਲਾ ਸਾਹਮਣੇ ਆਇਆ, ATM ਦੇ ਵਿੱਚ ਠੱਗੀ ਠੋਰੀ ਕਰਨ ਵਾਲੇ ਤੁਸੀਂ ਤਿੰਨ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਕੀ ਮਾਮਲਾ ਸਰ?
ਸਰ, ਇੱਧਰ ਇੱਧਰ।
ਉਹ ਇਸ ਤਰ੍ਹਾਂ ਜੀ, ਕੱਲ ਇੰਡੀਕੇਸ ਬੈਂਕ ਹੈਗਾ ATM ਉਹਦਾ ਤਾਜਪੁਰ ਰੋਡ ਲੁਧਿਆਣੇ, ਇਹ ਜਿਹੜੇ ਤਿੰਨ ਜਣੇ ਆ ਇਹ ਕੱਲ ਉੱਥੇ ਆਏ ਸੀਗੇ। ਉੱਥੇ ਇਹਨਾਂ ਨੇ ਮਤਲਬ ਜਿਹੜਾ ATM ਦੇ ਇਹਨਾਂ ਕੋਲ ਇੱਕ ਨੋਟ ਚੋਰੀ ਕਰਨ ਦਾ ਸਿਸਟਮ ਹੈ, ਉਹ ਇਹ ਕਰਦੇ ਆ ਵੀ ਜਿੱਥੋਂ ਆਪਾਂ ਜਦੋਂ ATM ਪਾਉਂਦੇ ਆ, ATM ਪਾਉਣ ਤੋਂ ਬਾਅਦ ਮਸ਼ੀਨ ਪ੍ਰੋਸੈਸ ਕਰਕੇ ਪੈਸੇ ਬਾਹਰ ਕੱਢਦੀ ਹੈ, ਜਿੱਥੋਂ ਨੋਟ ਨਿਕਲਦੇ ਆ ਉਹਦੇ ਨਾਲ ਇੱਕ ਇਹ ਲੋਹੇ ਦੀ ਪੱਤੀ ਦੇ ਨਾਲ ਟੇਪ ਲਾ ਕੇ ਪੱਤੀ ਲਾ ਦਿੰਦੇ ਆ ਤੇ ਆਪ ਪਿੱਛੇ ਹਟ ਲੁੱਕ ਜਾਂਦੇ ਆ। ਜਦੋਂ ਗਾਹਕ ਆਉਂਦਾ, ਉਹ ਆ ਕੇ ਆਪਣੀ ਮਸ਼ੀਨ ਦਾ ਪ੍ਰੋਸੈਸ ਚਲਾਉਂਦਾ ATM ਪਾ ਕੇ, ਤਾਂ ਜਦੋਂ ਉਹ ਸਾਰੀ ਮਸ਼ੀਨ ਪ੍ਰੋਸੈਸ ਕਰਕੇ ਨੋਟ ਬਾਹਰ ਕੱਢਦੀ ਹੈ, ਉਹ ਨੋਟ ਜਿਹੜੇ ਆ ਕੇ ਪੱਤੀ ਦੇ ਨਾਲ ਲੱਗ ਜਾਂਦੇ ਆ, ਬਾਹਰ ਨਹੀਂ ਨਿਕਲਦੇ।
ਜਦੋਂ ਬੰਦਾ ਦੋ ਤਿੰਨ ਵਾਰੀ ਕਰਕੇ ਆਪ ਚਲਿਆ ਜਾਂਦਾ ਹੈ, ਤਾਂ ਉਹ ਕੀ ਕਰਦੇ ਨੇ, ਇਹ ਉਦੋਂ ਬਾਅਦ ਜਾਂਦੇ ਨੇ, ਇਹ ਜਦੋਂ ਪੱਤੀ ਚੱਕਦੇ ਨੇ, ਪੱਤੀ ਹਟਾਉਂਦੇ ਆ, ਉਹਦੇ ਪਿੱਛੇ ਨੋਟ ਹੁੰਦੇ ਆ, ਉਹਦੇ ਨਾਲ ਟੇਪ ਦੇ ਨਾਲ ਉਹ ਨੋਟ ਜਿਹੜੇ ਆ ਉਹ ਸਾਰੇ ਬਾਹਰ ਕੱਢ ਕੇ ਨੋਟ ਚੋਰੀ ਕਰਦੇ ਆ।
ਸਰ, ਇਹ ਕਿੰਨੇ ਕੁ ਸਮੇਂ ਤੋਂ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ?
ਇਹ ਇਹਨਾਂ ਦੇ ਕਹਿਣ ਦੇ ਮੁਤਾਬਕ 6-7 ਮਹੀਨੇ ਤੋਂ ਕਰਦੇ ਪਏ ਆ ਤੇ ਇਹਨਾਂ ਦੇ ਇੱਕ ਪਹਿਲਾਂ ਮੁਕੱਦਮਾ ਵੀ ਦਰਜ ਹੈ ਆਪਣਾ ਨਵਾਂ ਸ਼ਹਿਰ।
ਜੀ। ਸਰ, ਇਹ ਤਿੰਨ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ, ਕਿੰਨੀਆਂ ਉਮਰਾਂ ਇਹਨਾਂ ਦੀਆਂ ਤੇ ਆਪਸ ਦੇ ਵਿੱਚ ਇਹਨਾਂ ਦੀ ਅਟੈਚਮੈਂਟ ਕਿੱਦਾਂ ਹੈ?
ਇਹ ਤਿੰਨ ਫੜੇ, ਇੱਕ ਰਾਮਚੰਦਰ, ਇੱਕ ਮਮਤਾ, ਇਹ ਮੀਆਂ ਬੀਬੀ ਨੇ ਦੋਵੇਂ, ਤੇ ਇੱਕ ਨਾਲ ਇਹਨਾਂ ਦੇ ਹੈਗਾ ਸੰਜੂ ਬਹਾਦਰ।
ਜੀ। ਜੀ।
ਉਹ ਇਹਨਾਂ ਤਿੰਨਾਂ ਦਾ ਗੈਂਗ ਹੈ, ਇਹ ਤਿੰਨੇ ਇਕੱਠੇ ਵਾਰਦਾਤਾਂ ਕਰਦੇ।
ਤੇ ਸਰ, ਕਿੱਥੇ ਦੇ ਰਹਿਣ ਵਾਲੇ ਹੈਗੇ ਨੇ ਇਹ?
ਇਹ ਨੂਰ ਮਹਿਲ ਦੇ ਰਹਿਣ ਵਾਲੇ।
ਸਰ, ਕੱਲ ਜਦੋਂ ਤੁਸੀਂ ਇਹਨਾਂ ਨੂੰ ਫੜਿਆ, ਇਹਨਾਂ ਨੇ ਕਿੰਨੀ ਕੀ ਪੈਸਿਆਂ ਦੀ ਬਰਾਮਦਗੀ ਜਿਹੜੀ ਉੱਥੇ ਕੀਤੀ?
ਕੱਲ ਜਦੋਂ ਇਹਨਾਂ ਤੇ ਸ਼ੱਕ ਪਿਆ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਜਾ ਕੇ ਟਰੈਪ ਕੀਤਾ ਇਹਨਾਂ ਨੂੰ। ਟਰੈਪ ਕਰਕੇ ਜਦੋਂ ਇਹਨਾਂ ਨੂੰ ਅਸੀਂ ਲਾਂਦਿਆਂ ਨੂੰ ਅੰਦਰ ਪਕੜ ਲਿਆ। ਨੋਟ ਨਹੀਂ ਬਾਹਰ ਆਏ, ਪਰ ਇਹਨਾਂ ਨੂੰ ਪ੍ਰੋਸੈਸ ਕਰਦੇ ਅਸੀਂ ਮੌਕੇ ਤੇ ਫੜ ਲਿਆ।
ਸਰ, ਇਹਨਾਂ ਦੇ ਕੋਲ ਕੋਈ ਹਥਿਆਰ ਵੀ ਮਿਲਿਆ ਕੁਛ?
ਨਹੀਂ, ਹਥਿਆਰ ਨਹੀਂ ਕੋਈ ਮਿਲਿਆ।
ਜੀ।
ਇਹਨਾਂ ਕੋਲੋਂ ਪੱਤੀ ਵਗੈਰਾ ਤੇ ਇੱਕ ਜਿਹੜੀ ਟੇਪ, ਇੱਕ ਜਿਹੜਾ ਕਟਰ ਛੋਟਾ ਜਿਹਾ, ਇੱਕ ATM card, ਉਹ ਜਿੰਨਾ ਮਟੀਰੀਅਲ ਜਿੰਨਾ ਜਿਸ ਸਿਸਟਮ ਵਾਸਤੇ ਚਾਹੀਦਾ ਉਹ ਸਾਰਾ ਬਰਾਮਦ ਕਰ ਲਿਆ।
ਸਰ, ਹੁਣ ਕਿਸ ਤਹਿਤ ਦੇ ਇਹਨਾਂ ਦੇ ਮੁਕੱਦਮਾ ਜਿਹੜਾ ਦਰਜ ਕੀਤਾ?
ਹੁਣ ਅਸੀਂ ਮੁਕੱਦਮਾ ਨੰਬਰ 3/25 ਅੰਡਰ ਸੈਕਸ਼ਨ 303 61 62 BNS act ਦਾ ਪਰਚਾ ਦਰਜ ਕਰ ਲਿਆ।
ਸਰ, ਇਹਨਾਂ ਨੇ ਦੱਸਿਆ ਵੀ ਕਿਤੇ ਪਹਿਲਾਂ ਵੀ ਇਹਨਾਂ ਨੇ ਇਦਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ?
ਪਹਿਲਾਂ ਨਵਾਂ ਸ਼ਹਿਰ ਇੱਕ ਪਰਚਾ ਦਰਜ ਇਹਨਾਂ ਤੇ। ਇਹ ਇਹੀ ਕੰਮ ਕਰਦੇ ਆ, ਥੋੜ੍ਹੇ ਥੋੜ੍ਹੇ ਪੈਸੇ ਕੱਢ ਕੇ ਨਸ਼ਾ ਪੱਤਾ ਕਰ ਲੈਂਦੇ।
ਠੀਕ।